ਲੋ ਵੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ ਆਪਣੇ ਨਵੇਂ ਬਲੌਗ ਦੇ ਵਿੱਚ। ਤੇ ਬਲੌਗ ਕਰਦਾ ਆਪਾਂ ਅੱਜ ਦਾ ਸਟਾਰਟ ਤੇ ਚੱਲੇ ਆ ਆਪਾਂ ਗੁਰਦੁਆਰਾ ਸਾਹਿਬ। ਅੱਜ ਹੈਗਾ ਵਾ ਗੁਰੂ ਅਰਜਨ ਦੇਵ ਜੀ ਸਾਹਿਬ ਜੀ ਦਾ ਸ਼ਹੀਦੀ ਦਿਹਾੜਾ ਤੇ ਗੁਰਦੁਆਰਾ ਸਾਹਿਬ ਚੱਲੇ ਆਪਾਂ ਕਲਮਬੋਲੀ। ਆਪਣੇ ਨਾਲ ਹੈਗਾ ਇੱਕ ਢਿੱਲੋਂ, ਇੱਕ ਆਪਾਂ ਤੇ ਭਾਜੀ। ਭਾਜੀ ਚੱਲਿਆ ਆਪਣੇ ਨਾਲ। ਭਾਈ ਨੇ ਪੱਗ ਬੱਧੀ ਅੱਜ ਪੇਚਾਂ ਵਾਲੀ, ਵੱਟਾਂ ਵਾਲੀ। ਤੇ ਡਰਾਈਵਰ ਨਹਾ ਕੇ ਨਹੀਂ ਆਇਆ, ਮੁਸ਼ਕ ਮਾਰਨ ਦਿਆ। ਚਲੋ ਵੀ ਦਿਖਾਉਣੇ ਅੱਗੇ ਤੁਹਾਨੂੰ ਅੱਜ ਕਲਮਪੋਲੀ ਸਾਹਿਬ ਗੁਰਦੁਆਰਾ ਸਾਹਿਬ, ਤੇ ਤੁਸੀਂ ਰਹੋ ਆਪਣੇ ਨਾਲ ਜੁੜੇ। ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਬਾਅਦ ਉਸ ਤੋਂ ਬਾਅਦ ਆਪਾਂ ਕਿੱਥੇ ਜਾਂਦੇ ਤੇ ਆਪਾਂ ਤੁਹਾਨੂੰ ਦੱਸਾਂ।
ਆਹ ਕ੍ਰੈਸ਼ਰ ਤਾਂ ਲਾਗੇ ਲਾਗੇ ਬੜੇ ਇੱਥੇ।
ਹਾਂ, ਬਹੁਤ ਹੈ ਇੱਥੇ ਪੱਥਰ ਹੀ ਸਾਰਾ ਇਹ ਤੋੜਨ ਦਾ। ਲਓ ਜੁੜੇ ਰਹੋ ਆਪਣੇ ਨਾਲ। ਕਿਉਂ ਬਈ ਓਕੇ ਰਿਪੋਰਟ?
ਹਾਂਜੀ, ਓਕੇ ਰਿਪੋਰਟ। ਸਤਿ ਸ੍ਰੀ ਅਕਾਲ।
ਉਹ ਉਂਗਲਾਂ ਕਰ, ਉਹ ਉਂਗਲਾਂ ਕਰ,
ਅੱਜ ਅਸੀਂ ਦਮਾਲਾ ਪਤਾ ਆ ਆ ਇਹ ਇਹ ਇਦਾਂ ਹੀ ਹੁੰਦੀਆਂ,
ਐ ਕਰ ਗਾੜੀਓ,
ਇਹ ਐ ਕਰ।
ਇਹ ਦੋ ਇਕੱਠੀਆਂ ਨਹੀਂ ਹੁੰਦੀਆਂ, ਇਹ ਐ ਚਾਰੇ ਹੋਣਗੀਆਂ ਜਾਂ
ਇਹ ਐ ਕਰ ਗਾੜੀਓ।
ਹਾਂ ਤੇ ਚਲੋ ਉਹ ਬਾਲਾ ਸੰਗਤ ਸੰਗਤ ਖਲੋਤੀ ਬਾਲਾ
ਉਹ ਮੈਂ ਕਿਹਾ ਇੱਥੋਂ ਫੇਰ ਘੁਮਾ ਕੇ ਨੂੰ ਲਿਆਉਣੀ ਪੈਣੀ, ਇਹੋ ਸਿੱਧਾ ਰੋਡ ਚੰਗਾ।
ਜੀ ਜੀ। ਚਲੋ ਜੀ, ਮਿਲਦੇ ਤੁਹਾਨੂੰ ਅੱਗੇ। ਤਰੋ ਏਅਰਪੋਰਟ ਦਾ ਨਕਸ਼ਾ ਦੇਖ ਲਓ ਵੀ ਏਅਰਪੋਰਟ ਤਿਆਰ ਹੋਣ ਦਿਆ। ਥੋੜੇ ਟਾਈਮ ਤੱਕ ਜਹਾਜ਼ ਹੁਣ ਇੱਥੇ ਉਤਰਿਆ ਕਰਨੇ। ਰਨਵੇ ਬਣ ਗਏ, ਰਨਵੇ ਮਤਲਬ ਇਹ ਨਾ ਯਾਰ ਤੇਰਾ ਰਨਵੇ ਤੇ। ਉਹ ਕੀ ਬਣਾਇਆ ਇਹਨਾਂ ਨੇ ਵਿੱਚ ਸਿਸਟਮ?
ਕਈ ਕੋ ਇੱਥੇ ਬਹਿਣ ਦੇਣੇ ਹੁਣ ਇਹਨਾਂ ਸਿਸਟਮ ਕਈ ਲੱਗਣੇ।
ਵਿਊ ਬੜਾ ਘੈਂਟ ਆਉਂਦਾ ਇੱਥੇ ਵੀਡੀਓ ਵਾਡੀਓ ਬਣਾਉਣ। ਆ ਸਾਰੇ ਰਨਵੇ ਹੀ ਆ ਜਿਹੜੇ ਉਹ ਆ ਜਿੱਥੇ
ਉਹ ਅਜੇ ਤੇ ਉਹ ਪਰਲੇ ਬੰਨੇ ਬਣਾਉਣ ਡਏ ਆ।
ਆਹ ਵੇਖੋ, ਉਹ ਰਨਵੇ ਉਹ ਪਰੇ ਨੂੰ
ਉਹ ਉੱਥੇ ਉੱਥੇ ਮਤਲਬ ਉਹ ਵਿਆਹ ਉਹ ਕ੍ਰੇਨ ਲੱਗੀ ਕਵੈਲਕੋ
ਆ ਇੱਧਰਲੇ ਜਿਹੜੇ।
ਆਹੋ, ਉਧਰਲੇ ਬੰਨੇ ਐਂਟਰ ਜਿਹੜੀ ਉਧਰਲੇ ਬੰਨੇ ਆ ਵਾ।
ਫਲਾਈ ਜੀ ਵੀ ਲਾਈ। ਹੂੰ ਐਂਟਰੀ ਉਧਰ ਪੱਥਰ ਪੁੱਟੀ ਜਾਂਦੇ ਵਿੱਚੋਂ ਆ ਕਣਾ ਕਣਾ ਖੱਡੇ ਪਈ ਜਾਂਦੇ
ਉਹ ਔੜਾ ਕੋ ਬਹਾਨਾ ਵਿੱਚ ਅਜੇ।
ਆ। ਇੱਧਰੋਂ ਆਪਾਂ ਪਹੁੰਚ ਗਏ ਗੁਰਦੁਆਰਾ ਸਾਹਿਬ, ਗੁਰਦੁਆਰਾ ਗੁਰੂ ਨਾਨਕ ਸੱਚਖੰਡ ਸਭਾ ਕਲਮਪੋਲੀ। ਇੱਕ ਗੱਲ ਵਧੀਆ ਲੱਗੀ ਜਿਹੜੇ ਪੰਜਾਬੀ ਚ ਲਿਖਿਆ। ਤੇ ਆ ਜਾਓ ਟੇਕਦੇ ਮੱਥਾ। ਕਿਰਪਾ ਕਰੀ ਮਾਲਕ। ਵਾਹਿਗੁਰੂ।
ਲੋ ਵੀ ਮਿੱਤਰੋ, ਮੱਥਾ ਟੇਕ ਲਿਆ ਆਪਾਂ ਗੁਰਦੁਆਰਾ ਸ਼੍ਰੀ ਸ਼੍ਰੀ ਗੁਰੂ ਨਾਨਕ ਦੇਵ ਸੱਚਖੰਡ ਸਭਾ ਕਲਮਪੁਲੀ। ਮੱਥਾ ਟੇਕ ਕੇ ਉੱਤੋਂ ਤੇ ਆ ਗਏ ਆਪਾਂ ਬਾਹਰਲੀ ਸਾਈਡ ਵੀ ਛਬੀਲ ਲੱਗੀ। ਤੇ ਇੱਕ ਗੱਲ ਆਪਾਂ ਨੂੰ ਬੜੀ ਵਧੀਆ ਲੱਗੀ, ਆਪਾਂ ਪਹਿਲਾਂ ਐਮਪੀ 'ਚ ਵੀ ਰਹੇ ਨਾ, ਉੱਥੇ ਵੀ ਦੇਖਦੇ ਰਹੇ ਹਾਂ ਤੇ ਗੁਰਦੁਆਰਾ ਉੱਥੇ ਹਿੰਦੀ 'ਚ ਸਭ ਕੁਝ ਹਿੰਦੀ 'ਚ ਲਿਖਿਆ ਹੁੰਦਾ ਸੀ ਤੇ ਇੱਥੇ ਪੰਜਾਬੀ 'ਚ ਲਿਖਿਆ। ਐਮਪੀ 'ਚ ਉੱਥੇ ਗੁਰਦੁਆਰਾ ਨੇ ਹਿੰਦੀ 'ਚ ਲਿਖਿਆ ਹੁੰਦਾ ਸੀ, ਇੱਥੇ ਵਧੀਆ ਪੰਜਾਬੀ 'ਚ ਲਿਖਿਆ।
ਹਾਂ, ਅੱਛਾ। ਨਹੀਂ, ਇਹ ਤੋਂ ਬਾਅਦ ਗੁਰਮੁਖੀ ਲਿਖੀ ਆ ਤੇ
ਹਾਂ, ਨਾਲੇ ਵਧੀਆ ਦਰਬਾਰ ਵੀ।
ਦਰਬਾਰ ਬੜਾ ਦਰਬਾਰ ਬਹੁਤ ਸੋਹਣਾ।
ਉੱਥੇ ਲੰਗਰ ਲਾਇਆ ਸੀ ਉਹਨਾਂ ਨੇ, ਉਦਾਂ ਹੀ ਚੱਪਲਾਂ ਚੁੱਪਲਾਂ ਲੈ ਕੇ ਸਭ ਕੁਝ ਉਦਾਂ ਹੀ ਤੁਰੇ ਫਿਰਦੇ।
ਦਰਬਾਰ ਬਹੁਤ ਸੋਹਣਾ ਬਣਾਇਆ।
ਹੂੰ ਇਸ ਹਾਂ ਇਸ ਸਾਈਡ ਵੀ ਛਬੀਲ ਲੱਗੀ, ਲੰਗਰ ਲੱਗਾ। ਇਹ ਗੁਰਦੁਆਰੇ ਦੀ ਇਸ ਸਾਈਡ, ਬੈਕ ਸਾਈਡ ਤੋਂ ਬੜਾ ਆਨੰਦ ਆਇਆ, ਕੀਰਤਨ ਚੱਲਣ ਦਿਆ ਸੀ। ਵੀਡੀਓ ਦੇ ਵਿੱਚ ਵੇਖ ਹੀ ਲੈਣਾ ਤੁਸੀਂ, ਅੱਧਾ ਪੌਣਾ ਘੰਟਾ ਇੱਕ ਬੈਠੇ ਹੋਣੇ ਉੱਥੇ, ਬਹੁਤ ਆਨੰਦ ਆਇਆ। ਡੇਲੀ ਮਤਲਬ ਹੈਗਾ ਥੋੜ੍ਹੀ ਦੂਰ ਆ ਤੇ ਡੇਲੀ ਜੇ ਰੁਕ ਚੱਜ ਬਣਿਆ ਨਾ, ਡੇਲੀ ਆਇਆ ਕਰਨਾ ਮਹਾਰਾਜ ਦੇ ਘਰ। ਆਨੰਦ ਆਉਂਦਾ ਇੱਕ ਵਾਰ ਬਹਿ ਕੇ ਦਰਬਾਰ ਦੇ ਵਿੱਚ, ਬਹੁਤ ਵਧੀਆ ਲੱਗਾ। ਉਹ ਜਾਂਦਾ ਕਿੱਥੇ ਆ?
ਇੱਕ ਤਾਂ ਹਾਂ ਗੱਲ ਕਰੋ ਗੱਲ ਕਰਦੇ ਕਲਮ ਪੋਲੀ ਕਹਾਂ ਵਾਸਤੇ ਲੈ।
ਤੇ ਵੜ ਗਿਆ,
ਲੋ ਲੁੱਕ ਗਿਆ ਏ,
ਫਿਰ ਹੋ ਗਿਆ, ਗਾਇਬ ਹੋ ਗਿਆ,
ਗਾਇਬ ਹੋ ਗਿਆ, ਪੈਪ ਦੇ ਵਿੱਚ ਵੜ ਗਿਆ।
ਉਹ ਵਿੱਚ ਵੜ ਗਿਆ ਉਧਰ।
ਲਾ
ਇੱਕ ਵਾਰ ਚੈੱਕ ਕਰ ਲੈ ਯਾਰ, ਚੈੱਕ ਕਰ ਲੈ।
ਪੈਪ ਦੇ ਵਿੱਚ ਵੜ ਗਿਆ। ਉਹ ਵੀ ਝੁੱਗੀਆਂ ਦੇ ਲੈਣ ਆਏ ਕਬਜ਼ਾ, ਪੁਲਿਸ ਹੀ ਪੁਲਿਸ ਲੱਗੀ ਪਈ ਕਲਮ ਪੋਲੀ।
ਇੰਨੀ ਆਵਾਜ਼ ਤਾਂ ਖੜੀ ਵੀ ਨੀ ਸੁਣਨੀ ਨਹੀਂ। ਕਾਲਮ ਬੋਲੀ ਮਹਾਰਾਸ਼ਟਰ।
ਇਹਨਾਂ ਸਾਲਿਆ ਕੈਮਰਾ ਵੇਖ ਲਿਆ ਤੇ ਭੁੜਕਣਾ।
ਨਾ ਨਾ, ਉਹ ਧਿਆਨ ਨਾਲ।
ਨਹੀਂ, ਤੂੰ ਇੱਥੇ ਪਰ ਮਾਰਨਾ।
ਦੇਖੋ ਜੀ, ਪੁਲਿਸ ਨਾਗੀ ਜੇਸੀਬੀ ਨਾਲ ਢਾਈ ਜਾਂਦੇ ਮਿੰਟ ਮਿੰਟ। ਰੋਡ ਹੀ ਬਣਾਉਣਾ ਹੋਣਾ ਇੱਥੇ, ਪੁਲਿਸ ਬਹੁਤ ਲੱਗੀ।
ਕਾਰਪੋਰੇਸ਼ਨ ਦਾ ਨਾ ਏਰੀਆ।
ਹਾਂ,
ਹੂੰ।
ਚਲੋ ਵੀ ਮਤਲਬ ਆਪਾਂ ਫਿਰਦੇ ਆ ਪਨਵੇਲ, ਕਲਮਪੋਲੀ, ਕਲਮਬੋਲੀ ਤੋਂ ਸਿੱਧਾ ਆ ਗਏ ਪਨਵੇਲ ਤੇ ਕੋਲੀਵਾੜਾ ਚੌਂਕ, ਤੇ ਆਹ ਸਮਾਨ ਲਿਆ ਥੋੜਾ ਜਿਹਾ ਇੱਥੋਂ।
ਪਨਵੇਲ ਕੋਲੀਵਾੜਾ, ਕੋਲੀਵਾੜਾ ਚੌਂਕ,
ਅੱਛਾ, ਉਹ ਨਾਂ ਲਿਆ ਕੋਲੇ ਵਾਲਾ ਚੌਂਕ।
ਤੇ ਸਮਾਨ ਨਹੀਂ ਲਿਆ, ਸਮਾਨ ਨਹੀਂ ਕਹਿਣਾ ਸੱਚ, ਲੋਕੀ ਗਲਤ ਸਮਝਦੇ।
ਕੋਲੀਵਾੜਾ।
ਮਤਲਬ ਉਹ ਖਰੀਦਿਆ ਜੈਕਟਾਂ ਜੂਕਟਾਂ, ਤੇ ਚੇਤਾ ਭੁੱਲ ਗਿਆ ਕਲਿੱਪ ਲੈਣ ਦਾ ਦੁਕਾਨ 'ਚ, ਉੱਥੇ ਭੀੜ ਹੀ ਜ਼ਿਆਦੀ।
ਨਹੀਂ,
ਐ ਬੰਨੇ ਬੂਟਾਂ ਵਾਲੀ ਦੁਕਾਨ ਆਉਣੀ ਹੁਣ, ਉਹ ਗਾੜੀ ਜਾ ਕੇ ਕੇਕਾਂ ਵਾਲੀ ਵੀ, ਕੇਕ ਕੱਟਣਾ ਕਿਸੇ ਦਾ ਬਰਥਡੇ ਆ।
ਆਪਾਂ ਨਿਕਲਣਾ ਵੀ ਇੱਧਰ ਹੀ ਬਾਹਰ ਆ।
ਇੱਧਰ ਹੀ ਨਿਕਲ ਜਾਣਾ ਬਾਹਰ।
ਆਹ ਇਧਰੋਂ ਹੀ ਦੱਸੋ ਜੀ ਦਾ ਬਰਥਡੇ, ਕੇਕ ਲੈ ਆਉਣੇ।
ਨਹੀਂ, ਸਾਡਾ ਨਹੀਂ ਹੈਗਾ ਜੀ।
ਕੇਕ ਸਾਡੇ ਵੱਲੋਂ ਫਰੀ।
ਲੈ ਲਓ ਪੰਡਤਾ ਬਸ।
ਇਹ ਪੰਡਤ ਆ, ਪੰਡਤਾ ਬਰਥਡੇ ਕਬ ਹੈ ਤੇਰਾ?
ਆ ਇਹਦਾ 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 ਹੋਣਾ ਵਾ, ਇਹਦੇ ਕਾਰਡ ਕੋਲ ਲਓ।
ਉਹ ਕਿਧਰ ਬਰਥਡੇ ਕਬ ਆਤਾ ਤੇਰਾ
ਤੇਰਾ ਬਰਥਡੇ ਕਬ ਕਿਧਰੇ ਬੋਲ ਰਹਾ ਹੈ?
जन्मदिन कब है?
तेरा बर्थडे कब आता है?
ਜਨਮਦਿਨ?
जन्मदिन कब आया था धरती पे?
मेरा बर्थडे धरती पे कब आए थे?
ਇਹਨੂੰ ਚੇਤਾ ਹੀ ਨਹੀਂ।
बाहर जाने दो, हो गया
ਰਹਿਣੇ ਦੋ, ਬਸ ਹੋ ਗਿਆ, ਇਤਨਾ ਨਹੀਂ ਸੋਚਣੇ ਦਾ।
ਮਸ ਕੱਟਿਆ ਗਿਆ ਕੇਕ,
दिमाग।
ਮੈਂ ਦੱਸੂ ਮੇਰਾ ਗਿਆਰਾਂ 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 ਅਠਾਰਾਂ ਅਠਾਨਵੇਂ,
ਕੇਕ ਕੱਟਿਆ ਗਿਆ ਤੇਰਾ,
ਨਹੀਂ ਤੇ ਤੂੰ
ਮੈਂ ਮੈਂ ਦਾਦਾ ਗਿਆਰਾਂ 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 ਅਠਾਰਾਂ ਅਠਾਨਵੇਂ।
ਕੱਟਿਆ ਗਿਆ ਕੇਕ।
ਐਵੇਂ ਜਰਾ ਚ ਦਿਮਾਗ ਤੇ ਬੋਝ ਨਾ ਲੈ।
ਉਹ ਆ ਗਈ ਦੁਕਾਨ, ਉੱਥੋਂ ਸ਼ਾਇਦ ਮਿਲ ਜਾਣ।
ਨਹੀਂ, ਇਹ ਤੇ ਇਹ ਤੇ ਦੂਜੀ ਪੇਂਟ ਪੂੰਟ ਵਾਲੀ ਆ।
ਨਹੀਂ, ਉਹ ਗਾੜੀ ਪੇਂਟ ਪੂੰਟ ਵਾਲੀ,
ਆਹ ਤੇ ਪੇਂਟ ਵਾਲੀ ਵੱਡੀ ਦੁਕਾਨ ਜਿਹੜੀ।
ਉਹ ਵੀ ਪੇਂਟ ਵਾਲੀ
ਉਹ ਤੋਂ ਗਾੜੀ ਫਿਰ ਇੱਕ ਅੱਧੀ ਹੋਰ ਦੁਕਾਨ ਆ, ਬਸ ਉਸ ਤੋਂ ਬਾਅਦ ਖਤਮ ਹੈ।
ਨਹੀਂ ਤੇ ਫਿਰ ਨੌ ਸੌ ਦੇ ਫਿਰ ਉੱਥੋਂ ਮਿਲਦੇ, ਫਿਰ ਉੱਥੋਂ ਲੈ ਲਾਂਗੇ
ਆ ਨੌ ਸੌ ਅੱਸੀ,
ਯਾਰ ਕੋਲੋਂ।
ਉਲਵੇ ਤੋਂ
ਨੌ ਸੌ ਅੱਸੀ ਉਲਵੇ ਤੋਂ,
ਉਹਦੇ ਆਹੋ, ਉਹ ਵੇਲੇ ਤੋਂ ਉਹ ਨੌ ਸੌ ਦਾ ਦਿੰਦਾ।
ਤੇ ਉੱਥੋਂ ਉਹਨੇ ਘਟਾ ਦੇਣੇ ਆ। ਆਖਾਂਗੇ ਇਹਨੂੰ ਘਟਾ ਲਾ ਪੰਜਾਹ ਰੁਪਏ, ਸਾਢੇ ਅੱਠ ਸੌ ਦਾ ਦੇਣਾ।
ਆਂਦਾ ਕਹਿੰਦਾ
ਮਹਿੰਗੇ ਆ, ਮਹਿੰਗੇ ਮੰਗਣ ਦਾ ਇਹਨਾਂ ਦਾ,
ਇਹ ਤਾਂ ਜ਼ਿਆਦਾ ਕਹੀ ਜਾਂਦਾ ਸੀ ਨਾ, ਹਜ਼ਾਰ ਰੁਪਈਆ ਇਹ।
ਜਾਂ ਜ਼ਿਆਦਾ ਕੇਅਰ ਕਰੀ ਜਾਂਦੇ। ਟ੍ਰੈਫਿਕ ਬਹੁਤ ਜ਼ਿਆਦੀ ਹੈ, ਗੱਡੀ ਆਪਣੀ ਤੁਰਨ ਦੀ ਹੌਲੀ ਹੌਲੀ।
ਗੋਲਡ ਲੋਨ ਕਰਾਉਣਾ ਆਂਦੇ ਕਰਾ ਲਓ ਗੋਲਡ ਲੋਨ।
ਜੁਐਲਰ, ਜੁਐਲਰ ਦੀ ਦੁਕਾਨ, ਜੁਐਲਰ ਉਹ ਹੈਗੀ ਇੱਕ ਦੁਕਾਨ ਆ ਆਵੇ ਹਾਰਡਵੇਅਰ ਦੀ, ਉੱਥੋਂ ਪਤਾ ਨਹੀਂ ਮਿਲਣਗੇ ਨਾ।
ਕਿਹੜੀ? ਹਾਂ,
ਰੱਖਿਆ ਤਾਂ ਹੈਗਾ ਸੇਫਟੀ ਦਾ ਸਮਾਨ ਦਾ ਨਾ, ਜੈਕਟ
ਆਹ ਜੈਕਟਾਂ ਜੁਕਟਾਂ ਰੱਖੀਆਂ ਉਹਨੇ।
ਇਹ ਗੱਡੀ ਲਾਉਣ ਨੂੰ ਜਗ੍ਹਾ ਵੀ ਨਹੀਂ ਹੈਗੀ ਤੇ
ਜੈਕਟਾਂ ਸੂਟਾਂ ਤਾਂ ਬਹੁਤ ਰੱਖੀ, ਜਗ੍ਹਾ ਨਹੀਂ ਹੈਗਾ ਹੈ।
ਬੂਟ ਵੇਖਣੇ, ਬੂਟ ਆਪਾਂ ਫੇਰ ਨਹੀਂ ਵੇਖੇ, ਸਾਰਾ ਬਾਜ਼ਾਰ ਲੰਘ ਗਏ।
ਬੂਟ ਆ ਉਹ ਹੈਂ।
ਵੀ ਮਾਰਟ ਚੱਲੀਏ, ਵੀ ਮਾਰਟ ਚੱਲੀਏ,
ਚਲੋ
ਚਲੋ
ਚਲੋ,
ਗਾਜ ਤੇ ਜਾਣਾ।
ਉਹ ਵੀ ਮਿੱਤਰੋ ਇਹਨੂੰ ਕਹਿੰਦੇ ਕਲਾਕਾਰ।
ਇੰਨਾ ਬਰੀਕੀ ਦਾ ਕੰਮ। ਘੜੀ ਖਰਾਬ ਹੋ ਗਈ ਆਪਣੀ, ਇੱਕ ਨੂੰ ਆਪਾਂ ਪਵਾਇਆ ਸੈੱਲ, ਉਹ ਇੱਕ ਦੀ ਟੁੱਟ ਗਈ ਇੱਥੋਂ, ਉਹ ਸਹੀ ਕਰਾਈ, ਇਹ ਚੱਲਦੀ ਓਕੇ ਰਿਪੋਰਟ। ਦੂਜੀ ਦਾ ਆਪਾਂ ਪਾਉਣਾ ਸੈੱਲ ਤੇ ਉਹ ਭਾਈ ਕਹਿੰਦਾ ਮਸ਼ੀਨ ਹੀ ਖਰਾਬ ਹੋਈ ਆ ਜਾਣੀ, ਤੇ ਮਸ਼ੀਨ ਪਈ ਦੁਬਾਰਾ, ਮਸ਼ੀਨ ਦੁਬਾਰਾ ਪਾਈ ਇਹਨੂੰ। ਵੇਖੋ ਹੁਣ ਚੱਲਦੀ ਨਹੀਂ। ਚੱਲ ਰਹੀ ਹੈ।
क्यों नहीं चलेगा सरदार जी?
ਓਕੇ ਜੀ।
चलाने के लिए आपको बोला ना।
हाँ
हर चीज का अगर ट्रीटमेंट होगा तो क्यों नहीं चलेगा?
ओके।
कितना का लिया था सरदार जी घड़ी?
ये दो सौ रुपये में, दो सौ सही है।
हाँ, सही है, अच्छा चलो। कहाँ से लिया था?
ये वहाँ उलवा से लिए, उलवा रहते ना।
आप उलवा रहते।
सैलरी सेल सही था वो, खराब था? खराब था वो, ठगी मार लिया फिर हमने,
क्या हुआ सरदार जी?
ठगी मार लिया फिर।
ठगी में नहीं नहीं, ठगी में नहीं होता है ऐसा।
ये तो खराब दिया फिर।
अगर वो सेल का अंदर चल गया तो उसको बेचारा को क्या, काय को उसको बदनाम मैं करूँ?
चालू थोड़ा हुआ, बंद ही हुआ जब से लिया। मेरा ध्यान नहीं पड़ा, मैं ले लिया, देखा नहीं चालू है क्या।
ये लो आप एक नहीं दे रहे। तो भाई फोन करो।
चालू हो गया ना।
अभी उलझन ये देखना, आप अपना काम रहता फटाफट हाथ बना।
ਲਓ ਵੀ ਮਿੱਤਰੋ, ਆਪਾਂ ਆਏ ਆ ਡੀ ਮਾਰਟ ਮਾਲ, ਅੰਦਰ ਚੱਲੇ ਆ, ਕੀ ਕੀ ਖਰੀਦਦੇ ਆ ਦੇਖੋ। ਮਾਲ ਬਣਿਆ ਪੂਰਾ ਗਰਮੋ ਗਰਮ। ਮੈਂ ਸ਼ਾਇਦ ਮਾਲ ਮਾਲ ਵੀ ਘੁੰਮ ਲਈਏ, ਖਾਲੀ ਉਹ ਰੋਡ ਹੀ ਘੁਮਾਈ ਜਾਂਦੇ ਤੁਹਾਨੂੰ। ਅੱਜ ਤੁਹਾਨੂੰ ਮਾਲ ਘੁਮਾਉਣੇ। ਸਤਿ ਸ੍ਰੀ ਅਕਾਲ ਜੀ, welcome ਕਰੋ ਸਾਡਾ। ਮੈਂ welcome ਕਰੋ ਸਾਡਾ। ਅਸੀਂ ਆਏ ਆਹ ਵੇ ਕਿੱਦਾਂ ਜਾਂਦਾ ਝੋਟਾ, ਝੋਟਾ ਛੱਡਿਆ ਅਸੀਂ ਭੂੰਡ, ਖੱਟਾ ਭੂੰਡ ਏ। ਇਧਰੋਂ ਦੀ ਚੈਕਿੰਗ ਬੜੀ ਦੂਰ ਕਰਦੀ। ਲਓ ਵੀ ਪਿੱਛੇ ਚੱਲੋ, ਇੱਧਰ ਤੇ ਰਸ਼ ਨਹੀਂ ਆ। ਲਓ ਵੀ ਵੇਖੋ ਮਾਲ, ਡੀ ਮਾਰਟ ਮਾਲ।
ਚੱਲ ਚੱਲ ਆ ਕੇ ਚੱਲ। ਇੱਥੋਂ ਸੌਦਾ ਸਸਤਾ ਪੈਂਦਾ ਨਾ ਹੈ ਬਾਈ, ਤੇ ਇੱਥੋਂ ਖੜਿਆ ਕਰੀਏ ਇੱਕ ਇੱਕ ਅੱਧੇ ਵਾਰੇ ਖੜ ਕੇ ਦੇਖੀ। ਇਹ ਕਿੰਨੇ ਦੀ ਪੇਟੀ ਦੇਖਿਓ। ਢਿੱਲੋ ਇੱਧਰ ਆ ਮਾਮਾ, ਭੱਜਾ ਜਾਣਾ। ਇਹਦਾ ਰੇਟ ਦੇਖਣਾ। ਇਹ ਕਿੰਨੇ ਦਾ ਹੈ? Hello excuse me. ਇਹ ਬੜੀ ਆਕੜ। ਇਹ ਕਿੰਨੇ ਦੀ ਪਊ ਪੇਟੀ?
ਛੇਤੀ
ਨੜਿਨਵੇਂ ਪਰਸੈਂਟ ਡਿਸਕਾਊਂਟ ਆ।
ਆਵੇ ਨਾ।
ਦੋ ਸੌ ਨੱਬੇ ਦੀ,
ਉਹ ਮੈਨੂੰ ਲੱਗਦਾ ਸੌ ਦੋ ਸੌ ਗ੍ਰਾਮ।
ਦੋ ਸੌ ਨੱਬੇ ਦੀ ਪੈਣੀ ਹੈ।
ਦੋ ਸੌ ਤਿੰਨ ਤਿੰਨ ਸੌ ਸੱਤ।
ਉਹ ਗੱਡੀ ਚਲਾ ਪਹਿਲੇ। ਚਲੋ ਇਹ ਤੇਰੀ ਗੱਡੀ ਆ, ਗੱਡੀ ਦੇਤੀ ਜੱਸੂ ਨੇ, ਅਸੀਂ ਬੰਦਗੀ ਦੇ ਲੈ। ਲਾ ਵੀ ਮਿੱਤਰੋ, ਮਾਲ ਦੀਆਂ ਰੌਣਕਾਂ ਦੇਖੋ ਪੂਰੀਆਂ। ਕੰਮ ਕੰਮ ਕੰਮ। ਭਾਂਡੇ ਭੁੰਡੇ ਲੈਣੇ ਇੱਧਰ?
ਫੋਟੋ ਖਿੱਚ।
ਨਿਕਲਣਾ ਆਪਾਂ ਬਾਹਰ ਨੂੰ, ਇੱਧਰ ਨੂੰ ਹੀ ਆ।
ਉਹ ਬਿੱਲ ਕਰਾਉਣਾ ਜਿੱਥੇ ਮੈਂ ਪਹਿਲਾਂ ਜਾਊ ਉੱਥੇ ਤੁਹਾਨੂੰ।
ਲੈ ਫੋਟੋ ਖਿੱਚਾ ਰੁਕ।
ਆ ਜਾਓ ਭਾਈ।
ਤੋੜਤੀਆਂ ਉਹ ਲੈ ਗਈ ਓਏ। ਹੈਂ ਕੀ ਦੇਖਣਾ ਛੋਟੂ?
ਮੈਂ ਸਾਈਜ਼ ਮਾਰੇ ਗਲੀ ਤੂੰ ਸੱਚ ਨਾ ਮੱਛ ਦਾ।
ਗੁੱਚੀ ਦੀ ਕਿੱਟ ਲੈਣੀ।
ਗੁੱਚੀ ਦੀ ਕਿੱਟ ਨਹੀਂ ਲੈਣੀ ਭਰਾਵਾ, ਰਹਿਣ। ਤੋੜਤੀਆਂ ਤੋੜਤੀਆਂ ਆ ਵੀ ਮਾਲ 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 ਮਾਲ। ਮਿੱਤਰੋ ਭੀੜ ਜਾ ਜਾ।
ਅੰਦਰ ਭੀੜ ਬੜੀ।
ਲੋ ਵੀ ਮਿੱਤਰੋ, ਭੀੜ ਚੈੱਕ ਕਰੋ। ਇੱਧਰ ਆਪਾਂ ਸਮਾਨ ਖਰੀਦ ਲਿਆ, ਦੇਖੋ ਕੀ ਕੀ ਖਰੀਦਿਆ। ਹਿੱਲ ਖਰੀਦੀ, ਹਿੱਲ।
ਸ਼ਾਪਿੰਗ ਕਰ ਰਹੇ, ਸ਼ਾਪਿੰਗ ਸ਼ਾਪਿੰਗ ਕਰ ਰਹੇ।
ਇਹ ਆਪਣੇ ਗਰਮ ਹੋ ਜਾਣੀ ਰੂਮ ਚ।
ਤੇ ਹੁਣ ਕਿਹੜੀ ਠੰਡੀ ਹੈ?
ਠੰਡੀ ਆ, ਠੰਡੀ।
ਉਹ ਉਤੋਂ ਹੀ ਠੰਡੀ ਹੈ, ਵਿੱਚੋਂ ਨਹੀਂ ਠੰਡੀ ਉਹ।
ਜਾ ਛੱਡਿਆ, ਜਾ ਛੱਡਿਆ,
ਉਹ ਫਿਰ ਤੂੰ ਫਰਿੱਜ ਚੋਂ ਲੈਣੀ ਸੀ। ਉਹ ਕੈਂਟੀਨਾਂ ਚੋਂ ਲੈਣੀ ਸੀ ਠੰਡੀ।
ਛੱਡਿਆ ਜਾ। ਤਿੰਨ ਦੋ ਹੀ ਜਾਣ।
ਭਾਈ ਨੂੰ
ਭਾਈ ਪੀਣੀ ਆ ਤੁਸੀਂ? ਆਪਣੇ ਕਿਹੜੀ ਫਰਿੱਜ ਹੈਗੀ, ਗਰਮ ਹੋ ਜਾਣੀ ਉੱਥੇ ਜਾ।
ਇਹ ਜਾਂ ਹੁਣ ਰਾਹ 'ਚ ਪੀਣੀ ਪੈਣੀ ਆ।
ਰਾਹ 'ਚ ਆਖਦਾ ਦੋ ਰੱਖਿਆ।
ਰਹਿਣ ਦੇ, ਤਿੰਨ ਹੀ ਬਹੁਤ।
ਲੰਮੀ ਬਹੁਤ ਆ।
ਫਰਿੱਜ ਹੁੰਦੀ ਫਿਰ ਲੈ ਲੈਣੇ ਵਾ। ਚਵਲਾਂ ਚਵਲਾਂ ਖਰੀਦਣੀਆਂ ਰੱਖ ਦੇ।
ਸਾਢੇ ਕਰ ਲਾ ਮਾੜਾ ਜਿਹਾ।
ਆ ਵੇਖੋ ਜੀ ਹਰਿਆਲੀ ਪਹਾੜਾਂ ਦੀ, ਇੱਕੇ ਮੀਂਹ ਪੈਣ ਵਾਲਾ ਪਹਾੜ ਤੇ ਹਰਿਆਲੀ ਹਰਿਆਲੀ ਹੋ ਗਈ। ਆਪਾਂ ਖਾਂਦੇ ਫੁੱਲੇ, ਡੀ ਮਾਰਟ ਚੋਂ ਫੁੱਲੇ ਲੈ ਖੰਘ ਆ ਗਈ ਮੈਨੂੰ। ਥੱਲੇ ਕਾਹਤੋਂ ਸੁੱਟੀ ਜਾਂਦਾ, ਮਹਿੰਗੇ ਪਾ ਦੇ, ਖਾਣੇ ਨਹੀਂ ਹੁੰਦੇ। ਆ ਜੀ ਮਾਹੌਲ ਚੱਲ।